ਕਿ ਇਸ ਮਹੀਨੇ ਅਪ੍ਰੈਲ ਦੇ ਮਹੀਨੇ ਦੀ ਸਾਡੀ ਐਨ ਆਰ I ਮਿਲਣੀ, ਜਿਹੜੀ ਆਨਲਾਈਨ ਮਿਲਣੀ ਆਪਾਂ ਹਰ ਮਤਲਬ ਜਿਹੜੇ ਮਹੀਨੇ ਕਰਦੇ ਹਾਂ। ਪਿਛਲੀ ਵਾਰ ਆਪਾਂ ਵੀਹ ਮਾਰਚ ਨੂੰ ਕੀਤੀ ਸੀਗੀ, ਐਤਕਾਂ ਆਪਾਂ ਇੱਕੀ ਅਪ੍ਰੈਲ ਨੂੰ ਗਿਆਰਾਂ ਵਜੇ ਇੰਡੀਆ ਦੇ ਟਾਈਮ ਦੇ ਹਿਸਾਬ ਨਾਲ ਆਪਣੀ ਐਨ ਆਰ I ਮਿਲਣੀ ਕਰਾਂਗੇ। ਤੁਸੀਂ ਜਿੱਥੇ ਬੈਠੇ ਹੋ, ਜਿਹੜੇ ਵੀ ਦੇਸ਼ 'ਚ ਬੈਠੇ ਹੋ, ਆਪਣੀ ਸ਼ਿਕਾਇਤ ਜਾਂ ਤਾਂ ਉਦੋਂ ਆਨਲਾਈਨ ਪਹਿਲਾਂ ਈਮੇਲ ਕਰ ਦਿਓ, WhatsApp ਕਰ ਦਿਓ, ਔਰ ਉਦੋਂ ਤੁਸੀਂ ਆਨਲਾਈਨ ਹੋ ਕੇ ਮੌਕਿਆਂ ਤੇ ਵੀ ਆਪਣੀ ਗੱਲ ਜਿਹੜੀ ਦੱਸ ਸਕਦੇ ਹੋ। ਮੈਂ ਕੋਸ਼ਿਸ਼ ਕਰ ਰਿਹਾ ਕਿ ਜਿੰਨੇ ਵੀ ਤੁਹਾਡੇ ਕੇਸ ਆਉਂਦੇ ਆ, ਉਹ ਸਾਰੇ ਕੇਸ, ਇੱਕ ਇੱਕ ਕੇਸ ਜਿਹੜਾ ਹੱਲ ਕੀਤਾ ਜਾਵੇ, ਔਰ ਬਹੁਤ ਸਾਰੇ ਕੇਸ ਲਗਭਗ ਅਸੀਂ ਹੱਲ ਜਿਹੜੇ ਉਹ ਕਰ ਦਿੱਤੇ ਆ। ਕੁਝ ਕੇਸ ਨੇ ਜਿਹੜੇ ਕੋਰਟਾਂ ਦੇ ਵਿੱਚ ਨੇ, ਉਹ ਵੀ ਜਲਦੀ ਨਿਪਟਾਰਾ ਹੋਣ ਦੀ ਜਿਹੜੀ ਆਸ ਹੈ। ਸੋ ਮੈਂ ਤੁਹਾਨੂੰ ਬੇਨਤੀ ਕਰੂੰਗਾ ਕਿ ਅੱਜ ਤੋਂ ਹੀ ਆਪਣੀ ਜਿਹੜੀ ਸ਼ਿਕਾਇਤ ਹੈ, ਤੁਹਾਡਾ ਜਿਹੜਾ ਕੋਈ ਮਸਲਾ, ਤੁਸੀਂ ਜਿੱਥੇ ਵੀ ਜਿਹੜੇ ਵੀ ਦੇਸ਼ ਦੇ ਵਿੱਚ ਬੈਠੇ ਹੋ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਪੰਜਾਬ ਦੇ ਵਿੱਚ ਤੁਹਾਡਾ ਹਰ ਮਸਲਾ ਹੱਲ ਹੱਲ ਕਰਨ ਵਾਸਤੇ ਤਤਪਰ ਹੈ। ਔਰ ਮੇਰੀ ਇਹ ਡਿਊਟੀ ਹੈ, ਮਾਨ ਸਾਹਿਬ ਨੇ ਮੇਰੀ ਡਿਊਟੀ ਲਾਈ ਹੈ, ਤੁਹਾਡੀ ਸੇਵਾ ਦੇ ਵਿੱਚ ਮੈਂ ਹਾਜ਼ਰ ਹਾਂ। ਸੋ ਆਓ ਆਪਾਂ ਇੱਕੀ ਅਪ੍ਰੈਲ ਦਿਨ ਸੋਮਵਾਰ ਜਿਹੜਾ ਭਾਰਤ ਦਾ ਗਿਆਰਾਂ ਵਜੇ ਦੇ ਟਾਈਮ ਨਾਲ ਆਪਾਂ ਮਿਲਦੇ ਹਾਂ। ਆਪਣੀਆਂ ਸਭ ਸ਼ਿਕਾਇਤਾਂ ਜਿਹੜੀਆਂ ਅੱਜ ਤੋਂ ਹੀ ਜਿਹੜੀਆਂ ਤੁਸੀਂ ਪਾਉਣੀਆਂ ਸ਼ੁਰੂ ਕਰ ਦਿਓ। ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Kuldeep Singh Dhaliwal, N R I ਮੰਤਰੀ ਪੰਜਾਬ। ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ Kuldeep Singh Dhaliwal, ਕੈਬਨਿਟ ਮੰਤਰੀ ਪੰਜਾਬ। ਮੈਂ ਆਪਣੇ ਐਨ ਆਰ I ਵੀਰਾਂ ਨੂੰ ਇਹ ਦੱਸਣਾ ਚਾਹੁੰਦਾ ਕਿ ਇਸ ਮਹੀਨੇ ਅਪ੍ਰੈਲ ਦੇ ਮਹੀਨੇ ਦੀ ਸਾਡੀ ਐਨ ਆਰ I ਮਿਲਣੀ, ਜਿਹੜੀ ਆਨਲਾਈਨ ਮਿਲਣੀ ਆਪਾਂ ਹਰ ਮਤਲਬ ਜਿਹੜੇ ਮਹੀਨੇ ਕਰਦੇ ਹਾਂ। ਪਿਛਲੀ ਵਾਰ ਆਪਾਂ ਵੀਹ ਮਾਰਚ ਨੂੰ ਕੀਤੀ ਸੀਗੀ, ਐਤਕਾਂ ਆਪਾਂ ਇੱਕੀ ਅਪ੍ਰੈਲ ਨੂੰ ਗਿਆਰਾਂ ਵਜੇ ਇੰਡੀਆ ਦੇ ਟਾਈਮ ਦੇ ਹਿਸਾਬ ਨਾਲ ਆਪਣੀ ਐਨ ਆਰ I ਮਿਲਣੀ ਕਰਾਂਗੇ। ਤੁਸੀਂ ਜਿੱਥੇ ਬੈਠੇ ਹੋ, ਜਿਹੜੇ ਵੀ ਦੇਸ਼ 'ਚ ਬੈਠੇ ਹੋ, ਆਪਣੀ ਸ਼ਿਕਾਇਤ ਜਾਂ ਤਾਂ ਉਦੋਂ ਆਨਲਾਈਨ ਪਹਿਲਾਂ ਈਮੇਲ ਕਰ ਦਿਓ, WhatsApp ਕਰ ਦਿਓ, ਔਰ ਉਦੋਂ ਤੁਸੀਂ ਆਨਲਾਈਨ ਹੋ ਕੇ ਮੌਕਿਆਂ ਤੇ ਵੀ ਆਪਣੀ ਗੱਲ ਜਿਹੜੀ ਦੱਸ ਸਕਦੇ ਹੋ। ਮੈਂ ਕੋਸ਼ਿਸ਼ ਕਰ ਰਿਹਾ ਕਿ ਜਿੰਨੇ ਵੀ ਤੁਹਾਡੇ ਕੇਸ ਆਉਂਦੇ ਆ, ਉਹ ਸਾਰੇ ਕੇਸ, ਇੱਕ ਇੱਕ ਕੇਸ ਜਿਹੜਾ ਹੱਲ ਕੀਤਾ ਜਾਵੇ, ਔਰ ਬਹੁਤ ਸਾਰੇ ਕੇਸ ਲਗਭਗ ਅਸੀਂ ਹੱਲ ਜਿਹੜੇ ਉਹ ਕਰ ਦਿੱਤੇ ਆ। ਕੁਝ ਕੇਸ ਨੇ ਜਿਹੜੇ ਕੋਰਟਾਂ ਦੇ ਵਿੱਚ ਨੇ, ਉਹ ਵੀ ਜਲਦੀ ਨਿਪਟਾਰਾ ਹੋਣ ਦੀ ਜਿਹੜੀ ਆਸ ਹੈ। ਸੋ ਮੈਂ ਤੁਹਾਨੂੰ ਬੇਨਤੀ ਕਰੂੰਗਾ ਕਿ ਅੱਜ ਤੋਂ ਹੀ ਆਪਣੀ ਜਿਹੜੀ ਸ਼ਿਕਾਇਤ ਹੈ, ਤੁਹਾਡਾ ਜਿਹੜਾ ਕੋਈ ਮਸਲਾ, ਤੁਸੀਂ ਜਿੱਥੇ ਵੀ ਜਿਹੜੇ ਵੀ ਦੇਸ਼ ਦੇ ਵਿੱਚ ਬੈਠੇ ਹੋ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਪੰਜਾਬ ਦੇ ਵਿੱਚ ਤੁਹਾਡਾ ਹਰ ਮਸਲਾ ਹੱਲ ਹੱਲ ਕਰਨ ਵਾਸਤੇ ਤਤਪਰ ਹੈ। ਔਰ ਮੇਰੀ ਇਹ ਡਿਊਟੀ ਹੈ, ਮਾਨ ਸਾਹਿਬ ਨੇ ਮੇਰੀ ਡਿਊਟੀ ਲਾਈ ਹੈ, ਤੁਹਾਡੀ ਸੇਵਾ ਦੇ ਵਿੱਚ ਮੈਂ ਹਾਜ਼ਰ ਹਾਂ। ਸੋ ਆਓ ਆਪਾਂ ਇੱਕੀ ਅਪ੍ਰੈਲ ਦਿਨ ਸੋਮਵਾਰ ਜਿਹੜਾ ਭਾਰਤ ਦਾ ਗਿਆਰਾਂ ਵਜੇ ਦੇ ਟਾਈਮ ਨਾਲ ਆਪਾਂ ਮਿਲਦੇ ਹਾਂ। ਆਪਣੀਆਂ ਸਭ ਸ਼ਿਕਾਇਤਾਂ ਜਿਹੜੀਆਂ ਅੱਜ ਤੋਂ ਹੀ ਜਿਹੜੀਆਂ ਤੁਸੀਂ ਪਾਉਣੀਆਂ ਸ਼ੁਰੂ ਕਰ ਦਿਓ। ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Kuldeep Singh Dhaliwal, N R I ਮੰਤਰੀ ਪੰਜਾਬ।